ਗੁਰਮੁਖੇ ਹਰ ਪਾਇਆ। ਵਿਆਹ ਹੋਆ ਮੇਰੇ ਗੁਰਮੁਖੇ ਹਰ ਪਾਇਆ। ਅਲਿਆ ਗੁਰ ਗਿਆਨ ਅੰਧੇਰਾ ਬਿਨਸਿਆ ਹਰ, ਰਤਨ ਪਦਾਰਥ ਲਾਦਾ। ਹਉਮੈ ਰੋਗ ਗਿਆ ਦੁਖ ਲਾਥਾ ਆਪ, ਆਪੇ ਗੁਰ ਖਾਦਾ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਅਕਾਲ ਮੂਰਤ ਵਾਰ ਆਇਆ ਅਬਨਾਸੀ, ਨਾ ਕਦੇ ਮਰੈ ਨਾ ਜਾਇਆ। ਅਕਾਲ ਮੂਰਤ ਵਾਰ ਆਇਆ ਅਬਨਾਸੀ, ਨਾ ਕਦੇ ਮਰੈ ਨਾ ਜਾਇਆ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਸੋ ਆਨੰਦ ਕਾਰਜ ਦੀ ਜੋ ਮਰਿਆਦਾ ਹੈ ਸੰਪੂਰਨ ਹੋਣ ਵਾਲੀ ਹੈ। ਆਨੰਦ ਸਾਹਿਬ ਦੇ ਪਾਠ ਬਾਕੀ ਹੈ। ਸਾਰੇ ਜਿੰਨੇ ਵੀ ਗੁਰਮੁਖ ਪਰਿਵਾਰ ਇੱਥੇ ਪਹੁੰਚੇ ਹੈ, ਬਰਾਤੀ ਸੱਜਣਾ ਦਾ ਬਾਬਾ ਫਰੀਦ ਸੇਵਾ ਸੁਸਾਇਟੀ ਦੇ ਪ੍ਰਧਾਨ ਸਾਹਿਬ, ਮੁੱਖ ਸੇਵਾਦਾਰ ਸਰਦਾਰ ਬਲਵਿੰਦਰ ਸਿੰਘ ਜੀ ਤੇ ਸਮੁੱਚੇ ਮੈਂਬਰ ਸਾਹਿਬਾਨ, ਸਾਰਿਆਂ ਦਾ ਮੈਂ ਜਿੰਨੇ ਵੀ ਇੱਥੇ ਪਹੁੰਚੇ ਹੋ ਬਰਾਤੀ ਸੱਜਣਾ ਦੇ ਰੂਪ ਵਿੱਚ, ਬਾਬਾ ਫਰੀਦ ਸੇਵਾ ਸੁਸਾਇਟੀ ਵੱਲੋਂ ਸਭ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਹਾਂ। ਤੇ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਬਾਬਾ ਫਰੀਦ ਸੇਵਾ ਸੁਸਾਇਟੀ ਦਾ ਇਸ ਭਲੇ ਕਾਰਜ ਵਿੱਚ ਸਾਥ ਦਿੱਤਾ। ਇੱਕ ਤਾਂ ਇਹ ਨਾ ਕਦੇ ਸੋਚਿਆ ਕਰੋ ਮੈਂ ਦਾਨ ਕਰ ਸਕਦਾ, ਇਹ ਤਾਂ ਮਹਾਰਾਜ ਨੇ ਕਰਨ ਦੇ ਯੋਗ ਬਣਾਇਆ, ਫੇਰ ਬੰਦਾ ਕੁਝ ਕਰ ਸਕਦਾ। ਇੱਕ ਮਿੰਟ ਤੁਹਾਡਾ ਲੈਣਾ ਤੇ ਆਨੰਦ ਸਾਹਿਬ ਦੇ ਪਾਠ ਸ਼ੁਰੂ ਕਰਦਾ। ਇੱਕ ਵਾਰੀ ਨਾ ਘਿਓ ਤੇ ਘਿਓ ਦਾ ਡੱਬਾ ਐ ਕਿਸੇ ਬੀਬੀ ਨੇ ਰਸੋਈ 'ਚ ਰੱਖ ਦਿੱਤੇ। ਘਿਓ ਡੱਬੇ 'ਚ ਪਾ ਕੇ ਕਹਿ ਲਓ, ਤੇ ਡੱਬਾ ਘਿਓ ਨੂੰ ਪਤਾ ਕੀ ਕਹਿੰਦਾ? ਸੁਣਿਓ, ਸਾਨੂੰ ਦੇਖੋ ਇਹ ਧੀਆਂ ਕਿੱਥੇ ਜੰਮੀਆਂ, ਕਿੱਥੇ ਪਲੀਆਂ, ਤੇ ਅੱਜ ਕਿੱਡੇ ਚਾਵਾਂ ਲਾਡਾਂ ਨਾਲ ਕਿੱਥੋਂ ਕਿੱਥੋਂ ਸੰਗਤ ਪਹੁੰਚੀ ਹੈ। ਸਾਰਿਆਂ ਦੇ ਨਾਂ ਲੈਣ ਲੱਗ ਜਾ ਮੈਨੂੰ ਇੱਥੇ ਹੀ ਦੁਪਹਿਰਾ ਹੋ ਜਾਊਗਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਸਾਰੀ ਸਤਿਕਾਰਯੋਗ ਹੈ ਤੇ ਇੰਨਾ ਵਧੀਆ ਕਾਰਜ ਹੋਇਆ। ਮੈਂ ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਹੈ ਇਕੱਠੇ ਆਨੰਦ ਕਾਰਜ ਮੈਂ ਵੀ ਪਹਿਲੀ ਗੇੜੀ ਕੀਤੇ। ਸਗੋਂ ਤੁਹਾਡਾ ਤਜਰਬਾ ਹੀ ਮੈਨੂੰ ਬਹੁਤ ਮੇਰੇ ਨਾਲ ਮਦਦ ਕਰਦਾ ਰਿਹਾ। ਵਧੀਆ ਤਰੀਕੇ ਨਾਲ ਬੱਚਿਆਂ ਨੇ ਪਰਿਕਰਮਾ ਕੀਤੀ। ਇੱਕ ਵਾਰੀ ਘਿਓ ਤੇ ਘਿਓ ਦਾ ਡੱਬਾ ਆਪਸ ਵਿੱਚ ਗੱਲਾਂ ਕਰਨ ਲੱਗੇ, ਸੁਣਿਓ ਧਿਆਨ ਨਾਲ। ਆ ਇੱਧਰ ਬੋਲੀ ਕੌਣ ਜਾਂਦਾ ਉੱਚੀ ਉੱਚੀ? ਚੁੱਪ ਕਰਾਇਓ ਦੋ ਮਿੰਟ। ਇਹ ਕਈਆਂ ਦਾ ਤਾਂ ਐਂ ਲੱਗਿਆ ਜਿਵੇਂ ਕੋਈ ਮੇਰੇ ਨਾਲ ਮੁਕਾਬਲਾ ਹੁੰਦਾ ਨਾ, ਵੀ ਬਾਬਾ ਸਿੰਘਪੁਰੇ ਵਾਲਾ ਉੱਚੀ ਬੋਲਦਾ ਕਿਸੇ। ਮੈਂ ਹਾਰ ਮੰਨਦਾ ਸੀ, ਮੈਂ ਨਾ ਪਹਿਲਾਂ ਪ੍ਰੋਗਰਾਮ ਕਰਕੇ ਹਟਿਆ, ਤੁਹਾਡੀ ਕਿਰਪਾ ਨਾਲ ਉਹ ਤੀਹ ਮਾਰਚ ਤੱਕ ਦੀ ਡਾਇਰੀ ਭਰੀ ਪਈ ਹੈ ਤੇ ਗਲਾ ਜਵਾਬ ਦੇਈ ਬੈਠਾ। ਜ਼ੋਰ ਲਾ ਲਾ ਬੋਲਿਆ, ਖੁਸ਼ੀ ਸੀ, ਚਾਅ ਜਿਹਾ ਚੜ੍ਹ ਗਿਆ ਤੁਹਾਡਾ ਪ੍ਰੋਗਰਾਮ ਦੇਖ ਕੇ, ਪਤਾ ਹੀ ਨਹੀਂ ਚੱਲਿਆ ਨਾ। ਅੱਜ ਜਦੋਂ ਚਾਅ ਚੜ੍ਹਿਆ ਹੁੰਦਾ ਨਾ, ਆਪਣੇ ਬੇਬੇ ਪਾਣੀ ਵਾਰੂਗੀ, ਜਿਹੜੀ ਵੱਡੀ ਨੂੰ ਉਹਨੂੰ ਕਹਿੰਦੀ ਹੁੰਦੀ ਹੈ ਕੁੜੇ ਪਾਣੀ ਨਿੱਘਾ ਦੇਈਂ, ਸ਼ਾਮ ਨੂੰ ਗੜਬਾ ਠੰਡੇ ਪਾਣੀ ਦਾ ਸੂਤ ਜਾਂਦੀ, ਉਹਨੂੰ ਚਾਅ 'ਚ ਪਤਾ ਹੀ ਨਹੀਂ ਲੱਗਦਾ, ਦੂਜੇ ਦਿਨ ਚਾਹੇ ਖੰਘੀ ਜਾਵੇ ਬੈਠੀ। ਸੋ ਕਹਿਣ ਤੋਂ ਭਾਵ ਖੁਸ਼ੀ ਚੀਜ਼ ਹੀ ਇਹੀ ਹੈ। ਡੱਬਾ ਘਿਓ ਨੂੰ ਪਤਾ ਕੀ ਕਹਿੰਦਾ? ਕਹਿੰਦਾ ਓਏ ਤੈਨੂੰ ਮੈਂ ਸਾਂਭੀ ਬੈਠਾ, ਜੇ ਕਿਤੇ ਤੂੰ ਮੇਰੇ ਵਿੱਚ ਨਾ ਹੁੰਦਾ ਕਹਿੰਦਾ ਤੂੰ ਖਿੱਲਰ ਜਾਂਦਾ। ਡੱਬਾ ਘਿਓ ਨੂੰ ਇਹ ਗੱਲ ਕਹਿ ਰਿਹਾ। ਤੇ ਘਿਓ ਪਤਾ ਕੀ ਕਹਿੰਦਾ? ਉਹ ਕਹਿੰਦਾ ਤੂੰ ਮੇਰੀ ਵਜ੍ਹਾ ਕਰਕੇ ਬਚਿਆ ਹੋਣਾ, ਜਿੱਦੇ ਮੈਂ ਤੇਰੇ ਵਿੱਚੋਂ ਨਿਕਲ ਗਿਆ ਤੇ ਤੈਨੂੰ ਵੀ ਕਬਾੜ ਵਾਲਿਆਂ ਨੂੰ ਵੇਚ ਦੇਣਗੇ। ਸੋ ਭਰਾਵੋ, ਐ ਨਹੀਂ ਪਤਾ ਕਿਹਦੇ ਕਰਮਾਂ ਦਾ ਸਾਨੂੰ ਮਿਲੀ ਜਾਂਦਾ ਹੋਵੇ। ਜਿਹੜੇ ਆ ਤੁਸੀਂ ਸੇਵਾ ਕਰ ਰਹੇ ਹੋ ਨਾ, ਇਹ ਬਾਬੇ ਫਰੀਦ ਦਾ ਸ਼ੁਕਰ ਕਰੋ, ਐ ਨਹੀਂ ਪਤਾ ਇਹਨਾਂ ਦਾ ਦਿੱਤਾ ਹੀ ਖਾਈ ਜਾਂਦੇ ਹੋਈਏ ਆਪਾਂ। ਸੋ ਸਾਰੀਆਂ ਜਿੰਨੀਆਂ ਜੋੜੀਆਂ ਪਹੁੰਚੀਆਂ, ਮੈਂ ਮੇਰੇ ਨਾਨਾ ਜੀ ਸਰਦਾਰ ਬਲਵਿੰਦਰ ਸਿੰਘ ਜੀ, ਮੈਨੂੰ ਚਾਰ ਸਾਲ ਹੋ ਗਏ ਸੀ ਕਹਿੰਦਿਆਂ ਨੂੰ, ਐਤਕੀ ਚਾਰ ਪੰਜ ਵਾਰੀ ਫੋਨ ਕੀਤੇ ਤੇ ਇੰਨਾ ਫਿਕਰ ਕੀਤਾ। ਸਾਰੇ ਸੁਸਾਇਟੀ ਵਾਲੇ ਬੈਠੇ ਸੀ, ਕਹਿੰਦੇ ਠਕੋਰ ਲੋ ਕਿਤੇ ਲੇਟ ਨਾ ਹੋ ਜੇ, ਲੇਟ ਕਿਉਂ ਹੁੰਦਾ ਹੀ ਹੈ ਕਿਤੇ। ਇੰਨਾ ਜਿਵੇਂ ਧੀ ਦਾ ਆਪਾਂ ਨੂੰ ਫਿਕਰ ਹੁੰਦਾ ਨਾ ਕਾਰਜ ਵੇਲੇ ਬਾਪੂ ਨੂੰ, ਐਂ ਫਿਕਰ ਕੀਤਾ ਯਾਰ ਸਾਰਿਆਂ ਦਾ। ਐਂ ਜੀ ਕਰਦਾ ਤੁਹਾਡੇ ਚਰਨਾਂ ਤੇ ਨਮਸਕਾਰ ਕਰਾਂ, ਕਦੇ ਜ਼ਰੂਰਤ ਪਵੇ ਮੈਨੂੰ ਵੀ ਆਵਾਜ਼ ਮਾਰਦੇ ਰਹੋ। ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਸਾਰੇ ਬਾਬਾ ਫਰੀਦ ਸੇਵਾ ਸੁਸਾਇਟੀ ਦੇ ਸਾਰੇ ਮੈਂਬਰ, ਮੈਂਬਰ ਕੀ ਸਾਰੇ ਸੇਵਾਦਾਰ ਹੀ ਹੈ, ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਭੁੱਲਾਂ ਦੀ ਖਿਮਾ ਕਰਨੀ। ਬਾਬਾ ਧਰਮ ਸਿੰਘ ਜੀ ਬੈਠੇ ਹੈ ਔਰ ਜਿਨ੍ਹਾਂ ਨੇ ਸਾਰੀ ਮਰਯਾਦਾ ਨਿਭਾਈ, ਗ੍ਰੰਥੀ ਸਾਹਿਬ ਦਾ ਧੰਨਵਾਦ। ਸੋ ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਆਨੰਦ ਸਾਹਿਬ ਦੇ ਪਾਠ ਵਿੱਚ ਬੋਲਿਓ। ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ। ਤੁਸੀਂ ਵੀ ਇੰਨੇ ਕੁ ਯੋਗ ਹੋ ਜਾਓ, ਤੁਸੀਂ ਲੋਕਾਂ ਦੀ ਸੇਵਾ ਕਰ ਸਕੋ। ਜਿਵੇਂ ਬਾਣੀ ਕਹਿੰਦੀ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਕੰਮ ਕਰਨ ਵਾਸਤੇ ਬਾਹਲਾ ਪੈਸਾ ਨਹੀਂ ਚਾਹੀਦਾ ਹੁੰਦਾ, ਦਿਲ ਚਾਹੀਦਾ ਹੁੰਦਾ।
ਕਈਆਂ ਦੀਆਂ ਕੋਠੀਆਂ ਵੱਡੀਆਂ ਹੁੰਦੀਆਂ, ਦਿਲ ਚਿੜੀ ਦੇ ਬੱਚੇ ਜਿੰਨਾ ਹੁੰਦਾ। ਕਈਆਂ ਮੇਰੇ ਵਰਗਿਆਂ ਕੋਲੇ ਹੁੰਦਾ ਡੱਕਾ ਨਹੀਂ, ਕਹਿੰਦੇ ਜਿੱਥੇ ਮਰਜ਼ੀ ਜੋੜ ਲਿਓ ਯਾਰ। ਇੱਦਾਂ ਵੀ ਹੁੰਦੀ ਹੈ ਗੱਲਬਾਤ। ਸੋ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਨੰਦ ਸਾਹਿਬ ਦੇ ਪਾਠ। ਵਾਹਿਗੁਰੂ ਜੀ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਦਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰਾ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ
ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸ਼ਾਨ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਾਚਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਜਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ।
ਪੰਜ ਦੂਤ ਤਮਾਸੇ ਕੀਤੇ ਮਨ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਜਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸਭ ਸਾਧ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ
ਜੈ ਤਾਕੀ ਵਾਜੇ ਘਟਾ ਪੂਰੇ ਸਲੋ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਹੋਇ ਦਾਈ ਦਾਇਆ, ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ, ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤੂੰ ਠਾਕੁਰ।